ਜਲੰਧਰ ਚ ਹੋਣ ਵਾਲੀਆਂ ਜਿੰਨੀ ਚੋਣਾਂ ਨੂੰ ਲੈ ਕੇ ਸਿਆਸਤ ਤੀਜ਼ ਹੋ ਗਈ ਹੈ ਪਾਜਪਾ ਉਮੀਦਵਾਰ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਜਲੰਧਰ ਵੈਸਟ ਚ ਆਮ ਆਦਮੀ ਪਾਰਟੀ ਦੇ ਮੁੱਖ ਚੋਣ ਦਫ਼ਤਰ ਪਹੁੰਚੇ ਸ਼ੀਤਲ ਅੰਗੁਰਾਲ ਇੱਥੇ ਲਾਈਵ ਹੋ ਗਏ ਸ਼ੀਤਲ ਅੰਗੁਰਾਲ ਨੇ ਮੁੱਖ ਚੋਣਵੀ ਦਫ਼ਤਰ ਦੇ ਬਾਹਰ ਜੰਮ ਕੇ ਹੰਗਾਮਾ ਕੀਤਾ ਯਾਨੀ ਕਿ ਉਹਨਾਂ ਨੇ ਲਾਈਵ ਹੋ ਕੇ ਤੱਤੀਆਂ ਤੱਤੀਆਂ ਸੁਣਾਤੀਆਂ ਉਹਨਾਂ ਵੱਲੋਂ ਇਸ ਮੌਕੇ ਆਮ ਆਦਮੀ ਪਾਰਟੀ ਉਤੇ ਜੰਮ ਕੇ ਨਿਸ਼ਾਨੇ ਸਾਤੇ ਕੇ ਉਹਨਾਂ ਕਿਹਾ ਕਿ ਲਗਭਗ 9:30 ਵਜੇ ਦਾ ਸਮਾਂ ਤੇ ਆਮ ਆਦਮੀ ਪਾਰਟੀ ਨੂੰ ਇੱਕ ਵੀ ਅਫਸਰ ਆਪਣੇ ਮੁੱਖ ਚੋਣ ਦਫ਼ਤਰ ਚ ਬੈਠਣ ਨੂੰ ਨਹੀਂ ਮਿਲ ਰਿਹਾ ਉਹਨਾਂ ਕਹਿੰਦੇ ਆ ਕਿ ਸਰਕਾਰ ਕੋਲ ਵਿਕਾਸ ਦੇ ਨਾਮ ਤੇ ਕੁਝ ਵੀ ਦੱਸਣ ਨੂੰ ਨਹੀਂ ਹੈ ਕਿ ਮੁੱਖ ਮੰਤਰੀ ਪੰਜਾਬ ਕੋਲ ਇੱਕ ਵੀ ਜਵਾਬ ਨਹੀਂ ਹੈ ਕਿ ਉਹ ਲੋਕਾਂ ਦੀਆਂ ਮੰਗਾਂ ਦਾ ਜਵਾਬ ਦੇ ਸਕਣ ਹੋਰ ਕੀ ਕੁਝ ਕਿਹਾ ਉਹਨਾਂ ਨੇ ਆਓ ਸੁਣਦੇ ਹਾਂ ਨਮਸਕਾਰ ਸਾਥੀਓ ਤੁਹਾਡੇ ਵਿੱਚ ਲਾਈਵ ਹੋਣਾ ਪਿਆ ਜ ਬੜੇ ਦਿਨਾਂ ਬਾਅਦ ਕਿਉਂਕਿ ਤੁਹਾਡੇ ਨਾਲ ਗੱਲ ਸਾਂਝੀ ਕਰਨ ਆ ਰਿਹਾ ਕਿ ਚੋਣਾਂ ਦੀ ਜਿਹੜੀ ਲਹਿਰ ਬਹੁਤ ਤੇਜ਼ੀ ਦੇ ਨਾਲ ਚੱਲ ਰਹੀ ਹੈ ਅੱਜ ਜਿਹੜੀ ਸੱਤਾ ਸਰਕਾਰ ਹੈ ਪੰਜਾਬ ਦੀ ਜਿਨ੍ਹਾਂ ਨੇ ਝੂਠ ਦਾ ਪ੍ਰਚਾਰ ਘਰ ਘਰ ਚ ਪਚਾਰੀ ਹੈ ਅੱਜ 90 ਇਹਨਾਂ ਦੇ ਐਮ.ਐਲ.ਏ. ਚੇਅਰਮੈਨ ਆਮ ਆਦੀ ਪਾਰਟੀ ਦਾ ਢਾਂਚਾ ਜਿਹੜਾ ਪੂਰੇ ਪੰਜਾਬ ਦਾ ਅੱਜ ਦੁਪਹਿਰ ਨੂੰ ਮੇਰੇ ਹਲਕੇ ਜਲੰਧਰ ਵਸਤੇ ਵਿੱਚ ਚੋਣ ਮੈਂ ਇੱਥੋਂ ਗੁਜ਼ਰ ਕੇ ਗਿਆ ਕਿ ਇੱਥੇ ਪੰਜਾਬ ਦੀ ਇੱਕ ਐਸੀ ਕੋਈ ਵੀ ਗੱਡੀ ਨਹੀਂ ਸੀ ਜਿਹੜੀ ਨਹੀਂ ਖੜੀ ਸੀ ਜਿਹੜਾ ਮੇਰੇ ਘਰ ਦੇ ਨੇੜੇ ਬੌਧਿਕ ਜੀਮਾ ਰਾਮ ਚੌਂਕ ਦੇ ਕੋਲ ਅੱਜ ਪੁਲਿਸ ਦਾ ਬਲ ਸਰਕਾਰ ਦਾ ਜੰਤਰ ਮੰਤਰ ਤੰਤਰ ਸਾਰਾ ਇਸਤੇਮਾਲ ਕੀਤਾ ਆਇਆ ਸੀ ਸਰਕਾਰ ਨੇ ਕੀ ਸਰਕਾਰ ਨੇ ਅੱਜ ਬਾਹਰ ਤੋਂ ਲਿਆਂਦੇ ਗੁੰਡੇ ਜਲੰਧਰ ਵੈਸ ਦੇ ਵਿੱਚ ਦਹਿਸ਼ਤ ਪਾਨ ਦੇ ਲਈ ਅਜ ਇਹਨਾਂ ਦੇ ਕੋਲ ਵਿਕਾਸ ਦੇ ਨਾਮ ਦੇ ਉੱਤੇ ਇੱਕ ਵੀ ਕੋਈ ਚੀਜ਼ ਨਹੀਂ ਹੈ ਕਿ ਮੁੱਖ ਮੰਤਰੀ ਮੇਰੇ ਹਲਕੇ ਨੂੰ ਕੋਈ ਜਵਾਬ ਦੇ ਸਕੇ ਕਿ ਜਿਹੜੀ 43000 ਨੌਕਰੀ ਦੇ ਵਿੱਚੋਂ ਕਿੰਨੀਆਂ ਨੌਕਰੀਆਂ ਮੇਰੇ ਹਲਕੇ ਨੂੰ ਮਿਲੀਆਂ ਮੇਰੇ ਜਲੰਧਰ ਨੂੰ ਮਿਲੀਆਂ ਕਿੰਨੇ ਜਿਹੜੇ ਕੰਮ ਹੈ ਡਿਵੈਲਪਮੈਂਟ ਦੇ ਇਹਨਾਂ ਨੇ ਮੇਰੇ ਹਲਕੇ 'ਚ ਕਰਵਾਏ ਕਿੰਨੇ ਨਵੇਂ ਸਕੂਲ ਬਣਾਏ ਆ ਕਿੰਨੇ ਨਵੇਂ ਕਾਲਜ ਬਣਾਏ ਆ ਕਿੰਨੇ ਬੱਚਿਆਂ ਨੂੰ ਰੋਜ਼ਗਾਰ ਮਿਲ ਚੁੱਕਾ ਹੈ ਅੱਜ ਸਰਕਾਰੀ ਲੋਕ ਧਰਨੇ ਲਗਾ ਰਹੇ ਜਲੰਧਰ ਦੇ ਵਿੱਚ ਇਹਨਾਂ ਦੇ ਕੋਲੋਂ ਇੱਕ ਵੀ ਜਵਾਬ ਨਹੀਂ ਹੈ ਉਹਨਾਂ ਦੀ ਮੰਗਾਂ ਨੂੰ ਪੂਰਾ ਕਰਨ ਦਾ ਪਰ ਮੈਂ ਇਸ ਕਰਕੇ ਆਇਆ ਕਿ ਜਿੱਤੇ ਅੱਜ ਪੂਰੀ ਆਮ ਆਦਮੀ ਪਾਰਟੀ ਪੂਰਾ ਪੰਜਾਬ ਅੱਜ ਮੇਰੇ ਹਲਕੇ ਦੇ ਵਿੱਚ ਕਿੱਦਾਂ ਦੁਪਹਿਰ ਨੂੰ ਇਕੱਠਾ ਹੋਇਆ ਸੀ ਪਰ ਮੈਂ ਦੱਸਣ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਕਿ ਜਿਹੜਾ ਸਮੇਂ 7:52 ਮਿੰਟ ਹੋਏ ਆ ਇਹਨਾਂ ਦਾ ਮੁੱਖ ਦਫ਼ਤਰ ਹੈ ਜਿਹੜਾ ਬੰਦ ਹੋ ਚੁੱਕਾ ਹੈ ਆਮ ਆਦਮੀ ਪਾਰਟੀ ਨੇ ਆਪਣਾ ਮੁੱਖ ਦਫ਼ਤਰ ਖੋਲ੍ਹਿਆ ਮੇਰੇ ਹਲਕੇ ਦੇ ਵਿੱਚ ਦੋਸਤੋ ਇਹ ਮੇਰੇ ਹਲਕੇ ਦੇ ਵਿੱਚ ਖੋਲ੍ਹਿਆ ਗਿਆ ਮੁੱਖ ਦਫ਼ਤਰ ਅੱਜ ਇੱਕ ਵੀ ਬੰਦਾ ਇਹਨਾਂ ਨੂੰ 7 ਵਜੇ ਦਫ਼ਤਰ ਤੇ ਬੈਨ ਦੇ ਲਈ ਨਹੀਂ ਮਿਲ ਰਿਹਾ ਤੇ ਇਹ ਇਲੈਕਸ਼ਨ ਲੜ ਰਹੀ ਹੈ ਸਰਕਾਰ ਸਰਕਾਰ ਨੇ ਇਲੈਕਸ਼ਨ ਲੜਨਾ ਹੈ ਅੱਜ ਮੇਰੇ ਲੋਕਾਂ ਨੇ ਮੇਰਾ ਮਨ ਖੁਸ਼ ਕਰ ਦਿੱਤਾ ਕਿ ਮੇਰੀ 10 ਤਰੀਕ ਨੂੰ ਮੇਰੀ ਜਿਹੜੀ VOTING ਜਿਹੜੀ ਜਿੱਤ ਹਾਰ 13 ਤਰੀਕ ਨੂੰ ਹੋਣੀ ਹੈ ਉਹਨਾਂ ਦੇ ਜਿਹੜਾ ਨਤੀਜਾ ਹੈ ਇਹ ਦੱਸ ਦਿੱਤਾ ਮੇਰੇ ਲੋਕਾਂ ਨੇ ਅੱਜ ਕਿ ਅੱਜ ਇਹਨਾਂ ਨੂੰ ਬੰਦੇ ਨਹੀਂ ਮਿਲ ਰਹੇ ਦਫ਼ਤਰਾਂ ਦੇ ਵਿੱਚ ਬੈਨ ਦੇ ਲਈ ਇਹ ਮੁੱਖ ਦਫ਼ਤਰ ਹੈ ਦੇਖ ਲਓ ਜੀ ਇਹ ਬਾਅਦ ਚੋ ਇਹ ਨਾ ਕਹਿਣ ਕਿ ਮੈਂ ਨਕਲੀ ਕੀਤੇ ਵੀਡੀਓ ਬਣਾ ਲਈ ਹੈ ਆ ਦੇਖੋ ਝੰਡਿਆਂ ਨਾਲ ਭਰਿਆ ਪਿਆ ਸਵੇਰੇ ਇੱਥੇ ਗੱਡੀ ਲਗਾਉਣ ਨੂੰ ਕੋਈ ਜਗ੍ਹਾ ਨਹੀਂ ਸੀ ਜਲੰਧਰ ਵੈਸਟ ਦੇ ਜਿਹੜੇ ਬੰਦੇ ਆ ਆਮ ਆਦਮੀ ਪਾਰਟੀ ਦੇ ਜਿਹੜਾ ਦਫ਼ਤਰ ਖੁੱਲਿਆ ਮੁੱਖ ਚੋਣ ਦਫ਼ਤਰ ਉਹਦੇ ਵਿੱਚ ਨਹੀਂ ਦਿਖਾਈ ਦੇ ਰਹੇ ਉਹਦੇ ਵਿੱਚ ਪੰਜਾਬ ਤੋਂ ਕੋਨੇ-ਕੋਨੇ ਤੋਂ ਆਏ ਲੋਕ ਉਸ ਦੁਖਾਟਨ ਦੇ ਵਿੱਚ ਖੜੇ ਆ ਤੇ ਇਹ ਜਿਹੜੀ ਵੀਡੀਓ ਆ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਇਹਨਾਂ ਨੂੰ ਪਤਾ ਲੱਗ ਸਕੇ ਕੀ ਆਮ ਆਦਮੀ ਪਾਰਟੀ ਦੇ ਕੋਲੋ ਅੱਜ ਜਲੰਧਰ ਦੇ ਹਾਲਾਤ ਦੇਖੋ ਇਹਨਾਂ ਦੇ ਕੀ ਹੈ ਤੇ ਮੈਂ ਤੁਹਾਡੇ ਵਿੱਚ ਜਿਹੜੀ ਇਹ ਸ਼ੇਅਰ ਕਰਨ ਦੇ ਲਈ ਆਇਆ ਕਿ ਮੈਂ ਇੱਕ ਮੀਟਿੰਗ ਤੇ ਜਾ ਰਿਹਾ ਸੀ ਤੇ ਮੈਨੂੰ ਮੇਰੇ ਕਾਰਕਟਰ ਦਾ ਫੋਨ ਆਇਆ ਕਿ ਭਾਜੀ ਉਹ 7 ਵਜੇ ਦਫਤਰ ਬੰਦ ਕਰਕੇ ਭੱਜ ਗਏ ਆ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਸ ਹਲਕੇ ਦੇ ਵਿੱਚੋਂ ਸਾਨੂੰ ਕੋਈ ਬੰਦਾ ਨਹੀਂ ਮਿਲ ਰਿਹਾ ਕਿ ਦਫਤਰਾਂ 'ਚ ਬਿਠਾਉਣ ਦੇ ਲਈ ਕੋਈ ਪੇੜ ਬੰਦੇ ਮਿਲ ਜਾਣਾ ਅੱਜ ਲੋਕ ਇਹਨਾਂ ਦੇ ਪੈਸੇ ਨੂੰ ਵੀ ਇਨਕਾਰ ਰਿਹਾ ਇਹਨਾਂ ਦੀ ਜਿਹੜੀ ਤਾਕਤ ਜਿਹੜੀ ਡਰਾ ਰੇ ਧਮਕਾ ਰੇ ਆ ਕਿਸੇ ਵੀ ਚੀਜ਼ ਦੀ ਪਰਵਾਹ ਨਹੀਂ ਕਰੇ ਲੋ ਮੈਂ ਸਲੂਟ ਕਰਦਾ ਆਪਣੇ ਲੋਕਾਂ ਨੂੰ ਉਹਨਾਂ ਦੇ ਚਰਨਾਂ 'ਚ ਨਮਨ ਕਰਦਾ ਕਿ ਜਿਨ੍ਹਾਂ ਨੇ ਇਹ ਸਬਕ ਸਿਖਾ ਕੇ ਭੇਜਿਆ ਕਿ ਅੱਜ ਇਹ ਅਜੇ ਸ਼ਾਮ ਦਾ ਵੇਲਾ ਹੈ ਇਹਨਾਂ ਦਾ ਦਫ਼ਤਰ ਜਿਹੜੇ ਬੰਦ ਕਰਕੇ ਆ ਭੱਜ ਗਏ ਤੂੰ ਇਹਨਾਂ ਨੂੰ ਪਤਾ ਲੱਗ ਗਿਆ ਇਹ ਹੀ ਹਾਲਾਤ 10 ਤਰੀਕ ਨੂੰ ਹੋਣਗੇ ਇਹ ਹੀ ਹਾਲਾਤ 13 ਤਰੀਕ ਨੂੰ ਜ਼ਰੂਰ ਆਏਗਾ ਮੈਨੂੰ ਪੂਰੀ ਉਮੀਦ ਹੈ ਆਪਣੇ ਲੋਕਾਂ ਤੋਂ ਤੁਸੀਂ ਬਹੁਤ ਵਧੀਆ ਫੈਸਲਾ ਕੀਤਾ ਹੈ ਕਿ ਜਿਹੜਾ ਅੱਜ ਇਹਨਾਂ ਦੇ ਦਫ਼ਤਰਾਂ ਤੋਂ ਵੀ ਤੁਸੀਂ ਮੂੰਹ ਮੋੜ ਲਿਆ ਮੇਰੇ ਕੋਲ ਕੋਈ ਕੰਮ ਦੇ ਵਿੱਚ ਕਮੀ ਹੋਏਗੀ ਕਿਉਂ ਮੇਰੀ ਜਿਹੜੀ ਡਿਊਟੀ ਹੈ ਉਹਨੂੰ ਮੈਂ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਬਾਕੀ ਮੈਂ ਤੁਹਾਡੇ ਬੱਚਿਆਂ ਦੀ ਨੌਕਰੀ ਨਹੀਂ ਲਵਾ ਪਾਇਆ ਤੁਹਾਡੇ ਬੱਚਿਆਂ ਨੂੰ ਅੱਛੇ ਸਕੂਲ ਨਹੀਂ ਪਾ ਪਾਇਆ ਤੁਹਾਡੇ ਬੱਚਿਆਂ ਦੇ ਲਈ ਮੈਂ ਅੱਛੇ ਕਾਲਜ ਨਹੀਂ ਲੈ ਕੇ ਆ ਪਾਇਆ ਉਹ ਸਾਰੀ ਦੀ ਸਾਰੀ ਨੜੀ ਨਿਲੈਕੀ ਸੀ 2.5 ਸਾਲ ਦੀ ਸਰਕਾਰ ਦੀ 2.5 ਸਾਲ ਦਾ ਜਿਹੜਾ ਸਰਕਾਰ ਦਾ ਕੰਮ ਸੀ ਉਹ ਜਿੱਦਾਂ ਅਸੀਂ ਬੁਰਾਈ ਦੇ ਉੱਤੇ ਸ਼ਾਇਦ ਜਿੱਤ ਕੀਤੀ ਹੈ ਪ੍ਰਭੂ ਰਾਮ ਨੇ ਉਦਾਂ ਹੀ ਇਹ ਜਿਹੜੀ ਜਿੱਤ ਹੈ ਇਹ ਇਹਨਾਂ ਦੇ ਉੱਤੇ ਆ ਕਿ ਤੇਰਾ ਇਹਨਾਂ ਨੇ 28 ਮਹੀਨਿਆਂ ਦਾ ਝੂਠ ਬੋਲਿਆ ਔਰ ਇਹਦੇ ਸੱਚ ਦਾ ਵਾਰ ਝੂਠ ਤੇ ਸੱਚ ਦਾ ਵਾਰ ਤੁਸੀਂ ਕਰਨਾ ਹੈ ਤੁਸੀਂ ਫੈਸਲਾ ਕਰਨਾ ਹੈ ਕਿ ਤੁਸੀਂ ਹੁਣ ਇਹ ਝੂਠਿਆਂ ਨੂੰ ਵੋਟ ਪਾਣੀ ਹੈ ਕਿ ਜਿਨ੍ਹਾਂ ਨੇ ਇਸ ਦੇਸ਼ ਦੀ ਤਰੱਕੀ ਕੀਤੀ ਉਹਨੂੰ ਵੋਟ ਪਾਣੀ ਹੈ ਅੱਜ ਜਿਹੜੇ ਹਾਲਾਤ ਹੈ ਹੁਣ ਇਹ ਜਿਹੜੀ ਵੀਡੀਓ ਦੇਖ ਕੇ ਹੁਣ ਪ੍ਰਸ਼ਾਸਨ ਨੂੰ ਕਿਤੇ ਦਬਕੇ ਦੁੱਕੇ ਵੱਜਣਗੇ ਕਿ ਜਾਂ ਜਿਹੜੇ ਬਾਹਰ ਤੋਂ ਲਹਿੰਦੇ ਜਿਹੜੇ ਪੇਟ ਬੰਦੇ ਆ ਉਹਦਾ ਤੇ ਭਗਵੰਤਬਾਨ ਗੱਲ ਕਰਦੇ ਸੀ ਕਿ ਮੈਨੂੰ ਇੱਕ ਵਾਰ ਮੌਕਾ ਦੇ ਦਿਓ ਇੱਕ ਸਾਲ ਬਾਅਦ ਮੈਨੂੰ ਲੋਕਾਂ ਕੋਲ ਵੋਟ ਮੰਗਣ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਲੋਕ ਆਪ ਹੀ ਵੋਟ ਪਾਣਗੇ ਅੱਜ ਲੋਕਾਂ ਕੋਲ 2.5 ਸਾਲਾਂ ਬਾਅਦ ਵੀ ਇੱਕ ਐਮਐਲਏ ਦਾ ਇਲੈਕਸ਼ਨ ਮੈਂ ਛੱਡ ਕੇ ਆਇਆ ਇੱਕ ਛੋਟਾ ਜਿਹਾ ਕਾਰਕਿਰਤਾ ਇੱਕ ਛੋਟਾ ਜਿਹਾ ਆਪਣੇ ਪਰਿਵਾਰ ਦਾ ਬੱਚਾ ਗਰੀਕ ਘਰ ਚ ਪੈਦਾ ਹੋਇਆ ਅੱਜ ਮੇਰੇ ਖਿਲਾਫ 90 ਐਮਐਲਏ ਮੰਤਰੀ ਸਾਰੇ ਹੀ ਲੱਗ ਗਏ ਮੇਰੇ ਨਾਲ ਤੇ ਮੇਰਾ ਪਰਿਵਾਰ ਹੈ ਮੇਰੇ ਮੇਰੀ ਪਾਰਟੀ ਦੇ ਉਹ ਮਿਹਨਤੀ ਲੋਕ ਹੈ ਜਿਹੜੇ ਮੇਰੇ ਲਈ ਕੰਮ ਕਰ ਰਹੇ ਆ ਪਰ ਦੂਜੇ ਪਾਸੇ ਉਹ ਲੋਕ ਜਿਹੜਨ ਲੋਕਾਂ ਦੇ ਡੇਡ ਵੱਡੀਆਂ ਕੁਸ਼ਤੀਆਂ ਤੇ ਬਿਠਾ ਦੇ ਦਿੱਤਾ ਪਰ ਅੱਜ ਉਹ ਲੋਕ ਇੰਨੇ ਕੁ ਬੋਹਲਹਾੜ ਦੇ ਵਿੱਚ ਇੰਨੇ ਕਿ ਉਹਨਾਂ ਨੂੰ ਇਸ ਇਲੈਕਸ਼ਨ ਹਾਰਨ ਦੀ ਚਿੰਤਾ ਹੈ ਕਿ ਸਾਡਾ ਕੀ 13 ਤਰੀਕ ਸਾਡਾ ਹਾਲ ਕੀ ਹੋਣਾ ਹੈ ਉਹ ਚਿੰਤਾ ਦੇ ਵਿੱਚ ਹੈ ਦੋਸਤੋ ਵਧੀਆ ਫੈਸਲਾ ਕਰੋਗੇ ਤੁਸੀਂ ਅੱਛਾ ਫੈਸਲਾ ਕਰੋਗੇ ਮੈਨੂੰ ਤੁਹਾਡੇ ਤੋਂ ਉਮੀਦ ਹੈ ਪਰ ਜਿਹੜਾ ਤੁਸੀਂ ਇਹ ਫੈਸਲਾ ਕਰ ਦਿੱਤਾ ਨਾ ਕਿ ਇਹਨਾਂ ਦੇ ਦਫਤਰ ਅੱਜ ਹੀ ਬੰਦ ਕਰਾ ਦਿੱਤੇ ਆ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੈ ਸਮਝੋ ਕਿ ਇਲੈਕਸ਼ਨ ਮੈਂ ਜਿੱਤ ਗਿਆ ਮੇਰੀ ਜਿਹੜੀ ਜਿੱਤ ਹੈ ਇਹੀ ਬਹੁਤ ਵੱਡੀ ਹੈ ਤੁਹਾਡਾ ਧੰਨਵਾਦ ਸ਼ੁਕਰੀਆ ਤੇ ਲੱਗੇ ਰਹੋ ਡਟੇ ਰਹੋ ਇਹਨਾਂ ਦੀਆਂ ਗਿੱਧਰ ਧਮਕੀਆਂ ਦੂ ਝੂਠੀਆਂ ਵਾਅਦਿਆਂ ਦੇ ਵਿੱਚ ਨਹੀਂ ਆਣਾ ਮੇਰੀ ਜਿਹੜੀ ਸੇਵਾ ਹੈ ਉਹ ਨਿਰੰਤਰ ਚੱਲਦੀ ਰਹੇਗੀ ਤੁਹਾਡੇ ਪਰਿਵਾਰ ਦੀ ਜਿਹੜੀ ਮੇਰੀ ਡਿਊਟੀ ਹੈ ਇੱਕ ਚੌਂਕੀਦਾਰ ਦੀ ਉਹਨੂੰ ਮੈਂ ਨਿਭਾਉਂਦਾ ਰਹਿਾਂਗਾ ਕਿ ਇਸ ਹਲਕੇ ਦੇ ਵਿੱਚੋਂ ਸਾਨੂੰ ਕੋਈ ਬੰਦਾ ਨਹੀਂ ਮਿਲ ਰਿਹਾ ਕਿ ਦਫ਼ਤਰਾਂ 'ਚ ਬਿਠਾਉਣ ਦੇ ਲਈ ਕੋਈ ਪੇੜ ਬੰਦੇ ਮਿਲ ਜਾਣਾ ਅੱਜ ਲੋਕ ਇਹਨਾਂ ਦੇ ਪੈਸੇ ਨੂੰ ਵੀ ਇਨਕਾਰ ਰਿਹਾ ਇਹਨਾਂ ਦੀ ਜਿਹੜੀ ਤਾਕਤ ਜਿਹੜੀ ਡਰਾ ਰਹੇ ਧਮਕਾ ਰਹੇ ਆ ਕਿਸੇ ਵੀ ਚੀਜ਼ ਦੀ ਪਰਵਾਹ ਨਹੀਂ ਕਰਦੇ ਲੋ ਮੈਂ ਸਲੂਟ ਕਰਦਾ ਆਪਣੇ ਲੋਕਾਂ ਨੂੰ ਉਹਨਾਂ ਦੇ ਚਰਨਾਂ 'ਚ ਨਮਨ ਕਰਦਾ ਕਿ ਜਿਨ੍ਹਾਂ ਨੇ ਇਹ ਸਬਕ ਸਿਖਾ ਕੇ ਭੇਜਿਆ ਕਿ ਅੱਜ ਇਹ ਅਜੇ ਸ਼ਾਮ ਦਾ ਵੇਲਾ ਹੈ ਇਹਨਾਂ ਦਾ ਦਫ਼ਤਰ ਜਿਹੜੇ ਬੰਦ ਕਰਕੇ ਆ ਭੱਜ ਗਏ ਹਤੋਂ ਇਹਨਾਂ ਨੂੰ ਪਤਾ ਲੱਗ ਗਿਆ ਇਹ ਹੀ ਹਾਲਾਤ 10 ਤਰੀਕ ਨੂੰ ਹੋਣਗੇ ਇਹੀ 11 13 ਤਰੀਕ ਨੂੰ ਰਿਜ਼ਲਟ ਜਰੂਰ ਆਏਗਾ ਮੈਨੂੰ ਪੂਰੀ ਉਮੀਦ ਆਪਣੇ ਲੋਕਾਂ ਤੋਂ ਤੁਸੀਂ ਬਹੁਤ ਵਧੀਆ ਫੈਸਲਾ ਕੀਤਾ ਕਿ ਜਿਹੜਾ ਅੱਜ ਇਹਨਾਂ ਦੇ ਦਫ਼ਤਰਾਂ ਤੋਂ ਵੀ ਤੁਸੀਂ ਮੂੰਹ ਮੋੜ ਲਿਆ ਮੇਰੇ ਕੋਲ ਕੋਈ ਕੰਮ ਦੇ ਵਿੱਚ ਕਮੀ ਹੋਏਗੀ ਕਿਉਂ ਮੇਰੀ ਜਿਹੜੀ ਡਿਊਟੀ ਹੈ ਉਹਨੂੰ ਮੈਂ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਬਾਕੀ ਮੈਂ ਤੁਹਾਡੇ ਬੱਚਿਆਂ ਦੀ ਨੌਕਰੀ ਨਹੀਂ ਲਵਾ ਪਾਇਆ ਤੁਹਾਡੇ ਬੱਚਿਆਂ ਨੂੰ ਅੱਛੇ ਸਕੂਲ ਨਹੀਂ ਪਾ ਪਾਇਆ ਤੁਹਾਡੇ ਬੱਚਿਆਂ ਦੇ ਲਈ ਮੈਂ ਅੱਛੇ ਕਾਲਜ ਨਹੀਂ ਲੈ ਕੇ ਆ ਪਾਇਆ ਉਹ ਸਾਰੀ ਸਾਰੀ ਨੜੀ ਨਲਕੀ ਸੀ 2.5 ਸਾਲ ਦੀ ਸਰਕਾਰ ਦੀ 22 ਸਾਲ ਦਾ ਜਿਹੜਾ ਸਰਕਾਰ ਦਾ ਕੰਮ ਸੀ ਉਹ ਜਿੱਦਾਂ ਅਸੀਂ ਬੁਰਾਈ ਦੇ ਉੱਤੇ ਸ਼ਾਇਦ ਜਿੱਤ ਕੀਤੀ ਹੈ ਪ੍ਰਭੂ ਰਾਮ ਨੇ ਉਦਾਂ ਹੀ ਇਹ ਜਿਹੜੀ ਜਿੱਤ ਹੈ ਇਹ ਇਹਨਾਂ ਦੇ ਉੱਤੇ ਆ ਕਿ ਤੇਰਾ ਇਹਨਾਂ ਨੇ 22 ਮਹੀਨਿਆਂ ਦਾ ਝੂਠ ਬੋਲਿਆ ਔਰ ਇਹ ਤੇ ਸੱਚ ਦਾ ਵਾਰ ਝੂਠ ਤੇ ਸੱਚ ਦਾ ਵਾਰ ਤੁਸੀਂ ਕਰਨਾ ਹੈ ਤੁਸੀਂ ਫੈਸਲਾ ਕਰਨਾ ਹੈ ਕਿ ਤੁਸੀਂ ਹੁਣ ਇਹ ਝੂਠਿਆਂ ਨੂੰ ਵੋਟ ਪਾਣੀ ਹੈ ਕਿ ਜਿਨ੍ਹਾਂ ਨੇ ਇਸ ਦੇਸ਼ ਦੀ ਤਰੱਕੀ ਕੀਤੀ ਉਹਨੂੰ ਵੋਟ ਪਾਣੀ ਹੈ ਅੱਜ ਜਿਹੜੇ ਹਾਲਾਤ ਹੈ ਉਹਨੇ ਜਿਹੜੀ ਵੀਡੀਓ ਦੇਖ ਕੇ ਹੁਣ ਪ੍ਰਸ਼ਾਸਨ ਨੂੰ ਕਿਤੇ ਦਫਕੇ ਦੁੱਕੇ ਵੱਜਣਗੇ ਜਾਂ ਜਿਹੜੇ ਬਾਹਰ ਤੋਂ ਲਹਿੰਦੇ ਜਿਹੜੇ ਪੇਟ ਬੰਦੇ ਆ ਉਹਦਾ ਤੇ ਭਗਵੰਤ ਮਾਨ ਗੱਲ ਕਰਦੇ ਸੀ ਕਿ ਮੈਨੂੰ ਇੱਕ ਵਾਰ ਮੌਕਾ ਦੇ ਦਿਓ ਇੱਕ ਸਾਲ ਬਾਅਦ ਮੈਨੂੰ ਲੋਕਾਂ ਕੋਲ ਵੋਟ ਮੰਗਣ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਲੋਕ ਆਪ ਹੀ ਵੋਟ ਪਾਣਗੇ ਅੱਜ ਲੋਕਾਂ ਕੋਲ 2.5 ਸਾਲਾਂ ਬਾਅਦ ਵੀ ਇੱਕ ਐਮਐਲਏ ਦਾ ਇਲੈਕਸ਼ਨ ਮੈਂ ਛੱਡ ਕੇ ਆਇਆ ਇੱਕ ਛੋਟਾ ਜਿਹਾ ਕਾਰਕਿਰਤਾ ਇੱਕ ਛੋਟਾ ਜਿਹਾ ਆਪਣੇ ਪਰਿਵਾਰ ਦਾ ਬੱਚਾ ਗਰੀਕਰਚ ਪੈਦਾ ਹੋਇਆ ਅੱਜ ਮੇਰੇ ਖਿਲਾਫ 90 ਐਮਐਲਏ ਮਨਿਸਟਰ ਸਾਰੇ ਹੀ ਲੱਗ ਗਏ ਮੇਰੇ ਨਾਲ ਤੇ ਮੇਰਾ ਪਰਿਵਾਰ ਹੈ ਮੇਰੇ ਮੇਰੀ ਪਾਰਟੀ ਦੇ ਉਹ ਮਿਹਨਤੀ ਲੋਕ ਹੈ ਜਿਹੜੇ ਮੇਰੇ ਲਈ ਕੰਮ ਕਰ ਰਹੇ ਆ ਪਰ ਦੂਜੇ ਪਾਸੇ ਉਹ ਲੋਕ ਜਿਹੜਨ ਲੋਕਾਂ ਦੇ ਡੇਢ ਵੱਡੀਆਂ ਕੁਸਤੀਆਂ ਤੇ ਬਿਠਾ ਤੇ ਦਿੱਤਾ ਪਰ ਅੱਜ ਉਹ ਲੋਕ ਇੰਨੇ ਕੁ ਬੋਹਲਹਾੜ ਦੇ ਵਿੱਚ ਇੰਨੇ ਕਿ ਉਹਨਾਂ ਨੂੰ ਇਸ ਇਲੈਕਸ਼ਨ ਹਾਰਨ ਦੀ ਚਿੰਤਾ ਹੈ ਕਿ ਸਾਡਾ ਕੀ 13 ਤਰੀਕ ਸਾਡਾ ਹਾਲ ਕੀ ਹੋਣਾ ਉਹ ਚਿੰਤਾ ਦੇ ਵਿੱਚ ਹੈ ਦੋਸਤੋ ਵਧੀਆ ਫੈਸਲਾ ਕਰੋਗੇ ਤੁਸੀਂ ਅੱਛਾ ਫੈਸਲਾ ਕਰੋਗੇ ਮੈਨੂੰ ਤੁਹਾਡੇ ਤੋਂ ਉਮੀਦ ਹੈ ਪਰ ਜਿਹੜਾ ਤੁਸੀਂ ਇਹ ਫੈਸਲਾ ਕਰ ਦਿੱਤਾ ਨਾ ਕਿ ਇਹਨਾਂ ਦਾ ਦਫ਼ਤਰ ਅੱਜ ਹੀ ਬੰਦ ਕਰਾ ਦਿੱਤੇ ਆ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਸਮਝੋ ਕਿ ਇਲੈਕਸ਼ਨ ਵਿੱਚ ਜਿੱਤ ਗਏ ਮੇਰੀ ਜਿਹੜੀ ਜਿੱਤ ਹੈ ਇਹ ਹੀ ਬਹੁਤ ਵੱਡੀ ਹੈ ਤੁਹਾਡਾ ਧੰਨਵਾਦ ਸ਼ੁਕਰੀਆ ਤੇ ਲੱਗੇ ਰਹੋ ਡਟੇ ਰਹੋ ਇਹਨਾਂ ਦੀਆਂ ਗਿੱਧੜ ਧਮਕੀਆਂ ਤੋਂ ਝੂਠੀਆਂ ਵਾਅਦਿਆਂ ਦੇ ਵਿੱਚ ਨਹੀਂ ਆਣਾ ਮੇਰੀ ਜਿਹੜੀ ਸੇਵਾ ਹੈ ਉਹ ਨਿਰੰਤਰ ਚੱਲਦੀ ਰਹੇਗੀ ਤੁਹਾਡੇ ਪਰਿਵਾਰ ਦੀ ਜਿਹੜੀ ਮੇਰੀ ਡਿਊਟੀ ਹੈ ਇੱਕ ਚੌਂਕੀਦਾਰ ਦੀ ਉਹਨੂੰ ਮਨਵਾੰਦਾ ਰ੍ਹਾਂਵਾਂਗਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜੈ ਸ਼੍ਰੀ ਰਾਮ ਜੈ ਭੀਮ ਜੈ ਪਰ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ